ਸਾਧ ਸੰਗਤ ਜੀਓ, ਪਹਿਲੀ ਵਾਰ ਇਹ ਪਾਠ ਇੱਥੇ ਇਸ ਰੂਪ ਵਿੱਚ ਆਇਆ। ਮਨ ਨੰਨੇ ਨੂੰ ਸਿਹਾਰੀ ਹੈ। ਮਨਮੁਖ ਪਾਠ ਜਿੰਨੀ ਵਾਰ ਪਿੱਛੇ ਵੀ ਆਇਆ, ਅਗਾਂਹ ਵੀ ਆਵੇਗਾ, ਉਹ ਨੰਨਾ ਮੁਕਤਾ ਹੀ ਹੋਵੇਗਾ। ਉਥੇ ਮਨਮੁਖ ਇਕੱਠਾ ਪਾਠ ਕਰਨਾ ਹੈ, ਭਾਵ ਉਹ ਮਨਮੁਖ ਦੇ ਪਰਥਾਏ ਹੈ। ਜਿੱਥੇ ਇਹ ਨੰਨੇ ਨੂੰ ਸਿਹਾਰੀ ਆ ਗਈ, ਇੱਥੇ ਮਨਮੁਖ ਪਾਠ ਇਕੱਠਾ ਨਹੀਂ ਹੋਵੇਗਾ, ਵੱਖਰਾ ਵੱਖਰਾ ਹੋਵੇਗਾ। ਮਨ ਮੁਖ ਸੂਚੇ ਜਾਣੀਐ ਹੈ, ਮਨ ਕਰਕੇ ਵੀ ਤੇ ਮੁਖ ਕਰਕੇ ਵੀ ਉਹ ਗੁਰਮੁਖ ਪਿਆਰੇ ਸੁੱਚੇ ਜਾਣੇ ਜਾਂਦੇ ਨੇ। ਗੁਰਮੁਖ ਜਿਨ੍ਹਾਂ ਗਿਆਨ, ਜਿਨ੍ਹਾਂ ਨੂੰ ਗੁਰੂ ਰਾਹੀਂ ਆਤਮਿਕ ਗਿਆਨ ਦੀ ਪ੍ਰਾਪਤੀ ਹੋਈ ਹੈ। ਇਹ ਇਥੋਂ ਪੱਕਾ ਨਿਯਮ ਚੇਤੇ ਰੱਖ ਲੈਣਾ, ਜਿੱਥੇ ਵੀ ਨੰਨੇ ਨੂੰ ਸਿਹਾਰੀ ਆਵੇਗੀ, ਮਨ ਅਤੇ ਮੁਖ ਦੋਵੇਂ ਲਫ਼ਜ਼ ਇਕੱਠੇ ਆਉਣ, ਨੰਨੇ ਨੂੰ ਸਿਹਾਰੀ ਆ ਜਾਵੇ, ਉਥੇ ਮਨ ਮੁਖ ਨਖੇੜ ਨਖੇੜ ਕੇ ਪਾਠ ਕਰਨਾ, ਵੱਖਰਾ ਵੱਖਰਾ ਕਰਨਾ। ਜਿੱਥੇ ਨੰਨੇ ਨੂੰ ਸਿਹਾਰੀ ਨਹੀਂ ਹੈ, ਮੁਕਤਾ ਹੋਵੇਗਾ, ਉਥੇ ਮਨਮੁਖ ਪਾਠ ਹੋਵੇਗਾ। ਜਿੱਥੇ ਨੰਨੇ ਨੂੰ ਸਿਹਾਰੀ ਹੈ, ਮਨ ਮੁਖ ਵੱਖਰਾ ਵੱਖਰਾ ਪਾਠ, ਇਹ ਖਾਸ ਤੌਰ ਤੇ ਖਿਆਲ ਰੱਖਣਾ।